ਹਾਂ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲੇ ਦੂਜਾ ਟਰੈਕਟਰ, ਉਸ ਦਿਨ ਸੀਗਾ ਮੋਡੀਫਾਈ ਕੀਤਾ ਹੋਇਆ, ਉਹਦੇ ਮਗਰ ਸੀ ਉਹਦੇ ਪੰਦਰਾਂ ਹਲ, ਤੇ ਅੱਜ ਇਹਦੇ ਮਗਰ ਹੈਗਾ ਤੇਰਾਂ ਹਲ। ਦੇਖਦੇ ਅੱਜ ਕੀ ਬਣਦਾ। ਅੱਜ ਆਪਣੇ ਕੋਲੇ ਵੀਡੀਓ ਬਣਾਉਣਾ ਬਣਿਆ, ਤਾਂ ਕਰਕੇ ਆਪ ਨੂੰ ਬਣਾਉਣੀ ਪੈ ਰਹੀ ਹੈ ਵੀਡੀਓ। ਦੂਜੇ ਹਾਈ 'ਚ ਤੇਰਾਂ ਸੌ ਚੱਕਰ ਆ, ਤੇਰਾਂ ਸੌ ਚੱਕਰ ਆ ਮਿੱਤਰੋ, ਕਰੋ ਚੈੱਕ। ਲੀਵਰ ਜਮਾ ਥੱਲੇ ਆ, ਇਧਰ ਹਲ ਵੀ ਦੇਖੋ, ਹਲ ਵੀ ਮਿੱਤਰੋ ਜਮਾ ਥੱਲੇ ਆ। ਤੱਪੜ ਵਾਹਣਾ ਸੁਹਾਗਾ ਮਾਰਿਆ ਹੋਇਆ, ਰੇਹ ਪਾ ਕੇ ਇੱਕ ਵਾਰੀ ਤਵੀਆਂ ਨਾਲ ਵਾਹ ਕੇ। ਬਾਕੀ ਤੇਲ ਵੀ ਦੇਖਾਂਗੇ ਆਪਾਂ ਕਿੰਨਾ ਖਾਂਦਾ ਗਾ। ਦੋ ਕਿੱਲੇ ਨੇ ਇਹ ਪੂਰੇ ਤੇ ਪੰਜਾਹ ਲੀਟਰ ਤੇਲ ਸੀ ਆਪਾਂ ਪਾਉਣ ਲੱਗੇ ਆਂਗੇ। ਗੇੜੇ ਵਾਲੇ ਦੋ ਗੇੜੀ ਲਿਆਂਦੇ ਹੈਗੇ, ਤੀਜਾ ਗੇੜਾ ਆਈ ਜਾਂਦਾ। ਆਹ ਦੇਖੋ ਮੋੜ ਤੇ ਮਿੱਤਰੋ ਲਿਫਟ ਆਪਾਂ ਛੇੜਦੇ ਨੀ, ਪਰਵਾਹ ਹੀ ਨਹੀਂ ਝੋਟੇ ਨੂੰ। ਦੱਸੋ ਕਿਵੇਂ ਲੱਗਿਆ? ਆਹ ਦੇਖੋ ਇੱਧਰ ਫੱਟਾਂ ਆਉਂਦਾ ਤੁਰਿਆ ਜਾਂਦਾ ਹੈਗਾ, ਕੋਈ ਚੱਕਰ ਹੀ ਨਹੀਂ ਮਿੱਤਰੋ, ਐ ਤੁਰਿਆ ਜਾਂਦਾ ਬੇਪਰਵਾਹ ਹੋ ਕੇ। ਲੀਵਰ ਜਮਾ ਥੱਲੇ ਆ, ਤੇ ਹਲ ਵੀ ਦੇਖ ਸਕਦੇ ਹੋ, ਬਿਲਕੁਲ ਥੱਲੇ ਸੱਟ ਕੇ ਹਲ, ਕੋਈ ਪਰਵਾਹ ਹੀ ਨਹੀਂ। ਆਹ ਦੇਖੋ ਮਿੱਤਰੋ ਤੱਪੜ ਵਾਹਣਾ ਔਰ ਸੜ ਵਾਹਣ ਜਾਈ ਖੜੀ ਹੈਗੀ। ਦੇਖੋ ਮੋੜ ਤੇ ਵੀ ਲਿਫਟ ਚੱਕ ਰਹੇ ਆਪਾਂ, ਕਰੋ ਚੈੱਕ ਕਿਵੇਂ ਲੱਗਿਆ ਦੱਸਿਓ ਕਮੈਂਟਾਂ 'ਚ। ਤੇਰਾਂ ਕੁ ਸੌ ਚੱਕਰ ਹੈ, ਦੂਜਾ ਗੇੜਾ ਲਿਆਉਣ ਲੱਗਿਆ ਤੇ ਬਾਕੀ ਆਪਾਂ ਦਿਖਾਉਂਦੇ ਤੁਹਾਨੂੰ ਨਾਲ ਨਾਲ ਕੀ ਬਣਦਾ। ਚੈੱਕ ਕਰ ਲਓ, ਹਲ ਜਮਾ ਥੱਲੇ ਆ।
ਜਦੋਂ ਬੰਦਾ ਆ ਗਿਆ ਉਦੋਂ ਆਪਾਂ ਤੁਹਾਨੂੰ ਥੱਲੇ ਉਤਰ ਕੇ ਵੀ ਦਿਖਾਵਾਂਗੇ ਮਿੱਤਰੋ। ਹੁਣ ਆਪਣੇ ਕੋਲੇ ਕੋਈ ਬੰਦਾ ਹੈ ਨਹੀਂਗਾ ਵੀਡੀਓ ਬਣਾਉਣ ਵਾਲਾ। ਹਾਂ ਵੀ ਮਿੱਤਰੋ, ਪਹਿਲੀ ਵਾਰ ਤੇ ਧਾਪਾ, ਹੁਣ ਆਪਾਂ ਲਾਗੇ ਦੂਸਰੇ ਕਰਨਾ। ਕਰੋ ਚੈੱਕ ਦੂਜੀ ਵਾਰੀ ਹਲ ਬਿਲਕੁਲ ਥੱਲੇ। ਦੂਜੀ ਵਾਰੀ ਚ ਮਾੜਾ ਮੋਟਾ ਜਿਹਾ ਦੱਬਦਾ ਹੈਗਾ ਮਿੱਤਰੋ। ਮੋੜ ਤੇ ਨਹੀਂ ਆਪਾਂ ਲਿਫਟ ਛੇੜਦੇ ਮਿੱਤਰੋ। ਨਹੀਂ ਨਹੀਂ, ਐ ਨਹੀਂ ਦੱਬਦਾ ਝੋਟਾ ਇਹ। ਦੂਜੀ ਵਾਰੀ ਚ ਮਿੱਤਰੋ ਮੋੜ ਤੇ ਜਾ ਕੇ ਮਾਰਦਾ ਲਾਟ। ਪਹਿਲੀ ਵਾਰੀ ਤਾਂ ਕੋਈ ਪਰਵਾਹ ਹੀ ਨਹੀਂ ਸੀ ਝੋਟੇ ਨੂੰ। ਕਰੋ ਚੈੱਕ, ਟਾਇਰ ਪੈਂਦਾ ਰਹਿ ਜਾਂਦਾ ਮਿੱਤਰੋ। ਟਾਇਰ ਕਹਿੰਦੇ ਮੇਰੇ ਵੀਰੋ ਬਹਿੰਦੇ ਰਹਿ ਜਾਂਦੇ ਆ। ਦੱਸੋ ਕਮੈਂਟਾਂ 'ਚ ਕਿਵੇਂ ਲੱਗਿਆ। ਤੇਰਾਂ ਹਲ ਨੇ ਮਿੱਤਰੋ, ਤੇਰਾਂ। ਅਗਲੀ ਵੀਡੀਓ 'ਚ ਤੁਹਾਨੂੰ ਜੌਂਡੀਅਰ ਦਿਖਾਵਾਂਗੇ ਤੇਰਾਂ ਹਲਾਂ ਤੇ। ਤਾਂ ਇਦੋਂ ਪਹਿਲਾਂ ਦੂਜਾ ਨਾੜ ਕਰਾਂ ਸੀ ਤੇ ਅੱਜ ਦੂਜਾ ਗਾ। ਤੇ ਇਸ ਤੋਂ ਬਾਅਦ ਜੌਂਡੀਅਰ ਮਿੱਤਰੋ, ਜੌਂਡੀਅਰ ਦੇਖਦੇ ਆ ਕੀ ਕਹਿੰਦਾ ਅਗਲੀ ਵੀਡੀਓ 'ਚ। ਨਾੜ ਗਿਆਰਾਂ ਦਾ ਝੋਟਾ ਨੂੰ ਕੋਈ ਪਰਵਾਹ ਹੀ ਨਹੀਂ ਮਿੱਤਰੋ। ਤੇਰਾਂ ਹੋਣ ਚਾਹੇ ਪੰਦਰਾਂ ਹੋਣ, ਇਹਨਾਂ ਦਾ ਕੋਈ ਪਰਵਾਹ ਹੀ ਨਹੀਂ। ਇਹਦਾ ਧੋਈ ਤੁਰੇ ਫਿਰਦੇ ਨੇ। ਕੱਲ ਦਿਖਾਉਣਾ ਮਿੱਤਰੋ ਤੁਹਾਨੂੰ ਫਿਰ ਵਾਹ ਕੇ ਵਾਹਣ ਕਿੰਨਾ ਤੇਲ ਖਾ ਗਿਆ ਦੋ ਕਿੱਲਿਆਂ ਦੇ। ਹਾਂ ਬਈ ਮਿੱਤਰੋ, ਬਾਤਾ ਵਾਹਣ ਆਪਾਂ। ਇਧਰ ਦੇਖ ਲਓ ਕਰਮ ਵਾਲੀ ਸੂਈ।
ਕਹਿੰਦੇ ਆਹ ਕੀ ਹੋਇਆ ਪਿਆ ਹੈ? ਕਹਿੰਦੇ ਜਮਾਂ ਹੀ ਕੰਮ ਸਿਰਾ ਹੋਇਆ ਪਿਆ ਹੈ। ਫਿਰ ਹਾਲ ਦੇ ਜਮਾ ਥੱਲੀ ਪਿਆ ਲੀਵਰ, ਐ ਕੱਢਦਾ ਲਾਟਾਂ ਮਾਰਦਾ। ਹੁਣ ਆਪਾਂ ਮਿਲਦੇ ਆ। ਤੇਲ ਕਿੰਨਾ ਖਾ ਗਿਆ ਮਿੱਤਰੋ? ਦੋ ਕਿੱਲਿਆਂ ਤੋਂ ਕੁਛ ਉਹ ਪਰਲੀ ਸਾਈਡ ਪੰਗੀ ਉਹ ਵਾਹ ਕੇ ਆਂਦੀ ਆ। ਛਾਵੇਂ ਲਾ ਲਈਏ ਮਾੜਾ ਜਿਹਾ। ਕਹਿੰਦੇ ਕੀ ਹੋ ਗਿਆ ਬੰਦ? ਕਹਿੰਦੇ ਬੰਦ ਹੋ ਗਿਆ ਜੀ ਮਿੱਤਰੋ। ਚੱਲ ਕਰ ਦੁਬਾਰੇ ਹੋ ਗਿਆ ਸਟਾਰਟ, ਗਰਮ ਸੀ ਛੋਟਾ। ਹੁਣ ਮਿਲਦੇ ਆ ਤੇਲ ਮਿੱਤਰੋ ਆਪਾਂ। ਤੱਤੀ ਵੀ ਅੱਗ ਵਰਗੀ ਹੋਈ ਪਈ, ਇੱਥੇ ਟੰਗੀ ਹੋਈ ਸੀ। ਪੱਤੀ ਨੂੰ ਹੱਥ ਨਹੀਂ ਲੱਗਦਾ ਮਿੱਤਰੋ। ਦਸ ਲੀਟਰ ਤੇਲ ਖਾਧਾ, ਦਸ ਤੋਂ ਘੱਟ ਹੀ ਖਾਧਾ ਮਿੱਤਰੋ। ਤੇਲ ਹੈਗਾ ਹੁਣ ਇੱਥੇ ਇਕਤਾਲੀ ਲੀਟਰ, ਪੰਜਾਹ ਲੀਟਰ ਤੇਲ ਸੀ ਮਿੱਤਰੋ। ਦੇ ਦੋ ਆਪਾਂ ਹੁਣ ਲੱਗਿਆ ਦੋ ਕਿੱਲਿਆਂ ਤੋਂ ਵੱਧ ਵਾਹਣ ਵਾਹਤਾ, ਦੋ ਵਾਰੀ ਵਾਹਣ ਵਾਹਿਆ ਮਿੱਤਰੋ। ਅੱਠ ਸਾਢੇ ਅੱਠ ਲੀਟਰ ਤੇਲ ਖਾਧਾ ਮਿੱਤਰੋ ਦੋ ਵਾਰੀਆਂ 'ਚ। ਕਰੋ ਚੈੱਕ, ਦੱਸੋ ਕਮੈਂਟਾਂ 'ਚ ਫਿਰ ਕਿਵੇਂ ਲੱਗਿਆ। ਉਨਾਹਠ ਗਿਆਰਾਂ ਲਿਫਟ ਜਮਾ ਥੱਲੇ ਸੀ ਮਿੱਤਰੋ। ਦੱਸੋ ਤੁਸੀਂ ਤੁਹਾਨੂੰ ਕਿਵੇਂ ਲੱਗਿਆ। ਮਿੱਤਰੋ ਮਿਲਦੇ ਆ ਅਗਲੀ ਵੀਡੀਓ 'ਚ। ਅਗਲੀ ਵੀਡੀਓ 'ਚ ਮਿਲਾਂਗੇ ਮਿੱਤਰੋ ਜੌਂਡੀਅਰ ਤੇ। ਅੱਜ ਵਾਲੀ ਵੀਡੀਓ ਨੂੰ ਦੇਖ ਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਸਾਢੇ ਅੱਠ ਲੀਟਰ ਤੇਲ ਖਾਧਾ ਉਨਾਹਠ ਗਿਆਰਾਂ ਨੇ। ਅਗਲੀ ਵੀਡੀਓ 'ਚ ਮਿਲਦੇ ਆ ਮਿੱਤਰੋ। ਚਲੋ ਓਕੇ ਬਾਏ।